Theth Punjabi T V ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀਆਂ ਅਸਾਮੀਆਂ ਭਰਦਿਆਂ ਸਾਰ ਹੀ ਗੈਸਟ ਫੈਕਲਟੀ ਦੇ ਵਿੱਚ ਆ ਕਾਫੀ ਰੋਸ ਪਾਇਆ ਜਾ ਰਿਹਾ। ਗੈਸਟ ਫੈਕਲਟੀ ਦਾ ਕਹਿਣਾ ਕਿ ਉਹ ਲੰਬੇ ਸਮੇਂ ਤੋਂ ਆਪਣੀਆਂ ਜਿਹੜੀਆਂ ਸੇਵਾਵਾਂ ਦੇ ਰਹੇ ਆ ਤੇ ਹੁਣ ਉਹ ਓਵਰੇਜ ਦੇ ਕਰੀਬ ਹੈ ਤੇ ਬਹੁਤੇ ਤਾਂ ਓਵਰੇਜ ਹੋ ਚੁੱਕੇ ਆ, ਕਿਉਂਕਿ ਲੰਬੇ ਸਮੇਂ ਤੋਂ ਸੇਵਾਵਾਂ ਦੇਣ ਦੇ ਕਾਰਨ ਉਹਨਾਂ ਨੂੰ ਹੁਣ ਹੋਰ ਕਿਤੇ ਜੌਬ ਲੈਣੀ ਹੈ ਜਿਹੜੀ ਉਹ ਕਾਫੀ ਮੁਸ਼ਕਲ ਆ ਰਹੀ ਹੈ ਅਤੇ ਸਰਕਾਰ ਵੱਲੋਂ ਹੁਣ ਉਹਨਾਂ ਨੂੰ ਜਿੱਥੇ ਉਹ ਜੌਬ ਕਰ ਰਿਹਾ ਉੱਥੋਂ ਉਹਨਾਂ ਨੂੰ ਕੱਢਿਆ ਜਾ ਰਿਹਾ, ਜਿਸ ਕਾਰਨ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਅੱਜ ਜਲਾਲਾਬਾਦ ਦੇ ਗਰਲ ਕਾਲਜ ਵਿਖੇ ਵੀ ਗੈਸਟ ਫੈਕਲਟੀ ਵੱਲੋਂ ਆ ਉਹ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਹੋਰ ਉਹਨਾਂ ਦਾ ਕੀ ਕਹਿਣਾ, ਆਓ ਕਰਦੇ ਹਾਂ ਇਸ ਸੰਬੰਧ ਦੇ ਵਿੱਚ ਗੱਲਬਾਤ।
ਮੇਰਾ ਨਾਮ ਲਵਪ੍ਰੀਤ ਕੌਰ ਹੈ, ਮੈਂ ਗਰਲਸ ਕਾਲਜ ਦੀ ਵਿਦਿਆਰਥਣ ਹਾਂ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਅੱਜ ਜੋ ਸਾਡੇ ਟੀਚਰਸ ਨਾਲ ਕਰ ਰਹੇ ਨੇ, ਅਸੀਂ ਆਉਣ ਵਾਲਾ ਫਿਊਚਰ ਹੈ ਜੀ, ਇਹੀ ਕੁਛ ਇਹ ਸਾਡੇ ਨਾਲ ਕਰਨਗੇ। ਸਾਨੂੰ ਨੌਕਰੀਆਂ ਦੇ ਕੇ ਫਿਰ ਸਾਨੂੰ ਕਹਿਣਗੇ ਕੱਢੋ ਇਹਨਾਂ ਨੂੰ, ਤੇ ਉਸ ਤੋਂ ਬਾਅਦ ਨਵੀਂ ਭਰਤੀ ਕਰਨਗੇ। ਇਹ ਕੋਈ ਗੱਲ ਤਾਂ ਨਹੀਂ ਸਰਕਾਰਾਂ ਦੀ। ਉਦੋਂ ਤਾਂ ਕਹਿੰਦੀ ਬੜੀ ਸਰਕਾਰ ਵਾਅਦੇ ਕਰਦੀ ਸੀ ਕਿ ਵੀ ਅਸੀਂ ਨੌਕਰੀਆਂ ਦੇਵਾਂਗੇ। ਇਹ ਤਾਂ ਨਹੀਂ ਕਿਹਾ ਸੀ ਨਾ ਕਿ ਅਸੀਂ ਪਹਿਲਾਂ ਨੌਕਰੀਆਂ ਤਾਂ ਦੇਵਾਂਗੇ ਜੇ ਅਸੀਂ ਪੁਰਾਣੇ ਕੱਢਾਂਗੇ। ਇਹ ਤਾਂ ਗੱਲ ਗਲਤ ਹੋਈ ਨਾ। ਹੁਣ ਸਾਡੇ ਟੀਚਰਸ ਨੂੰ ਰੈਗੂਲਰ ਕਰੋ, ਸਾਡੀ ਇਹੀ ਮੰਗ ਹੈਗੀ ਹੈ।
ਸਾਡੇ ਟੀਚਰਾਂ ਨਾਲ ਬਹੁਤ ਹੀ ਬੁਰਾ ਹੋ ਰਿਹਾ। ਅਸੀਂ ਸਰਕਾਰ ਤੋਂ ਕੀ ਹੋਰ ਕੀ ਮੰਗ ਕਰ ਸਕਦੇ ਹਾਂ? ਸਾਡੇ ਟੀਚਰਾਂ ਨਾਲ ਹੀ ਇੰਨਾ ਬੁਰਾ ਹੋ ਰਿਹਾ ਹੈ ਤੇ ਕੱਲ੍ਹ ਨੂੰ ਸਾਡਾ ਭਵਿੱਖ ਕੀ ਬਣੇਗਾ ਜੀ? ਅਸੀਂ ਕੀ ਇਸ ਤੋਂ ਮਾਨ ਕਰ ਸਕਦੇ ਹਾਂ ਵੀ ਸਾਡੀ ਸਰਕਾਰ ਸਾਨੂੰ ਅੱਗੇ ਜਾ ਕੇ ਨੌਕਰੀਆਂ ਦੇਵੇਗੀ? ਕੀ ਮੰਗ ਕਰ ਸਕਦੇ ਹਾਂ ਅਸੀਂ? ਤਾਂ ਇੱਥੇ ਜਿੰਨੀ ਦੇਰ ਸਾਡੇ ਟੀਚਰ ਇਸ ਕਾਲਜ 'ਚ ਨਹੀਂ ਰਹਿਣਗੇ, ਅਸੀਂ ਵੀ ਇਸ ਕਾਲਜ 'ਚ ਕੱਲ੍ਹ ਤੋਂ ਨਹੀਂ ਆਵਾਂਗੇ। ਇੱਥੇ ਧਰਨੇ ਤੇ ਬੈਠਾਂਗੇ। ਕੋਈ ਸਰਕਾਰ ਆਵੇ, ਕੋਈ ਵੱਡਾ ਚੀਫ ਮਿਨਿਸਟਰ ਆ ਜਾਵੇ, ਜੋ ਮਰਜ਼ੀ ਆ ਜਾਵੇ, ਅਸੀਂ ਇੱਥੇ ਬੈਠਾਂਗੇ। ਸਾਡੀ ਜਿੰਨੀ ਦੇਰ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਅਸੀਂ ਇੱਥੇ ਹੀ ਰਵਾਂਗੇ। ਜਿੰਨੀ ਦੇਰ ਮਰਜ਼ੀ ਜੋ ਮਰਜ਼ੀ ਕਰ ਲੈਣ, ਕੋਈ ਵੀ ਐਕਸ਼ਨ ਲਿਆ ਜਾਵੇ, ਪਰ ਅਸੀਂ ਨਹੀਂ ਟਲਾਂਗੇ। ਸਾਨੂੰ ਆਪਦਾ ਹੱਕ ਦੇਣ ਦਿਓ, ਜਿੰਨਾ ਵੀ ਹੋ ਸਕਦਾ ਹੈ। ਸਾਨੂੰ ਆਪਦੇ ਸਾਡੇ ਟੀਚਰਾਂ ਦੇ ਨਾਲ ਅਸੀਂ ਖੜੇ ਹਾਂ, ਜੋ ਮਰਜ਼ੀ ਕਰ ਲਓ, ਅਸੀਂ ਟੀਚਰਾਂ ਦੇ ਨਾਲ ਖੜੇ ਹਾਂ ਜੀ।
ਮੈਂ ਇੱਥੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਪੋਲੀਟੀਕਲ ਸਾਇੰਸ ਦੀ ਪੋਸਟ ਤੇ ਹਾਂ। ਮੈਨੂੰ ਸੱਤ ਸਾਲ ਹੋ ਗਏ ਨੇ ਜੀ ਇਸ ਪੋਸਟ ਤੇ ਕੰਮ ਕਰਦਿਆਂ ਨੂੰ। ਅੱਜ ਮੇਰੀ ਉਸ ਪੋਸਟ ਤੇ ਗਿਆਰਾਂ ਅਠਵੰਜਾ ਦੀ ਪੋਸਟ ਦੇ ਵਿੱਚੋਂ ਪੋਲੀਟੀਕਲ ਸਾਇੰਸ ਦੇ ਇੱਕ ਸਹਾਇਕ ਪ੍ਰੋਫੈਸਰ ਨੂੰ ਜੁਆਇਨ ਕਰਵਾਇਆ ਗਿਆ ਹੈ ਜੀ, ਜੋ ਕਿ ਮੈਨੂੰ ਬਾਹਰ ਦਾ ਰਸਤਾ ਦਿਖਾਉਣ ਵਾਲੀ ਗੱਲ ਹੈ। ਉਹ ਤਾਂ ਗੱਲ ਵੱਖਰੀ, ਸਰਕਾਰ ਨੇ ਜਿਹੜੀ ਸਾਡੇ ਨਾਲ ਧੱਕੇਸ਼ਾਹੀ ਕੀਤੀ ਉਹ ਕੀਤੀ ਕੀਤੀ, ਪਰ ਜਿਹੜਾ ਕਾਲਜ ਦੀ ਜਿਹੜੀ ਸਟਾਫ ਹੈਗਾ, ਜਿਹੜੇ ਸਾਡੇ ਪ੍ਰਿੰਸੀਪਲ ਨੇ, ਉਹ ਵੀ ਸਾਡੇ ਨਾਲ ਧੱਕੇਸ਼ਾਹੀ ਕਰ ਰਹੇ ਨੇ। ਸਾਡੀਆਂ ਸਾਨੂੰ ਉਸ ਦਿਨ ਹੀ ਕਹਿ ਦਿੱਤਾ ਗਿਆ ਕਿ ਤੁਹਾਡੀ ਜਿਹੜੀ ਅਟੈਂਡੈਂਸ ਹੈ ਤੁਹਾਡੀ ਅਲੱਗ ਤੋਂ ਲੱਗੇਗੀ, ਤੁਹਾਡੀ ਬਾਇਓਮੈਟ੍ਰਿਕ ਲੱਗੇਗੀ, ਤੁਹਾਡੀ ਐਦਾਂ ਲੱਗੇਗੀ ਅਟੈਂਡੈਂਸ। ਉਹ ਸਾਡੇ ਨਾਲ ਜਿਹੜਾ ਕੀ ਹੈ ਧੱਕਾ ਕੀਤਾ ਜਾ ਰਿਹਾ ਹੈ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਜੀ, ਸਾਡੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਸਾਡੀ ਕਿਸੇ ਫੈਕਲਟੀ ਨਾਲ ਜਾਂ ਗਿਆਰਾਂ ਅਠਵੰਜਾ ਨਾਲ ਸਾਡੀ ਦੁਸ਼ਮਣੀ ਨਹੀਂ ਹੈ। ਸਾਨੂੰ ਸਿਰਫ ਸਾਡੇ ਹੱਕ ਚਾਹੀਦੇ ਨੇ ਜੀ, ਜਿਹੜੇ ਸਾਨੂੰ ਜਿਹੜੇ ਆ ਸਰਕਾਰ ਅੱਗੇ ਸਾਡੀ ਗੁਹਾਰ ਹੈ ਕਿ ਸਰਕਾਰ ਸਾਨੂੰ ਜਿਹੜੇ ਉਸ ਜਿਹੜੇ ਸਾਡੇ ਹੱਕ ਹੈ ਉਹ ਸਾਨੂੰ ਦੇਵੇ। ਜੇ ਸਰਕਾਰ ਸਾਨੂੰ ਸਾਡੇ ਹੱਕ ਨਹੀਂ ਦਿੰਦੀ ਤਾਂ ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਹੋਰ ਵੀ ਤੇਜ਼ ਕਰਾਂਗੇ।
ਕੀ ਕਾਰਨ ਸਮਝਦੇ ਹੋ ਕਿ ਤੁਹਾਨੂੰ ਇੰਨੀ ਦੇਰ ਹੋ ਗਈ ਹੈ ਕਿ ਇੱਥੇ ਜੌਬ ਕਰਦਿਆਂ ਨੂੰ ਤੁਹਾਨੂੰ ਆਪਣਾ ਜਿਹੜਾ ਉਹ ਹੱਕ ਨਹੀਂ ਮਿਲਿਆ?
ਸਰ ਦੇਖੋ ਜੀ, ਜਿਹੜੀ ਗਿਆਰਾਂ ਅਠਵੰਜਾ ਦੀ ਜਿਹੜੀ ਭਰਤੀ ਹੈ ਹਨਾ, ਸਰਕਾਰ ਜਿਹੜੀ ਹੈ, ਸਰਕਾਰ ਖਾਲੀ ਪੋਸਟਾਂ ਤੇ ਕਿਉਂ ਨਹੀਂ ਕੀਤੀ? ਇਹ ਭਰਤੀ ਜਿਹੜੀ ਹੈ ਸਾਡੀ ਪੋਸਟ ਨੂੰ ਹੀ ਖਾਲੀ ਕਿਉਂ ਕਿਹਾ ਗਿਆ ਹੈ? ਜੁਆਇਨਿੰਗ ਲੈਟਰ ਦੇ ਵਿੱਚ ਗੈਸਟ ਫੈਕਲਟੀ ਨੂੰ ਖਾਲੀ ਪੋਸਟ ਕਰਾਰ ਦਿੱਤਾ ਗਿਆ, ਜਦ ਕਿ ਅਸੀਂ ਇੰਨੇ ਟਾਈਮ ਤੋਂ ਹਰੇਕ ਡਿਊਟੀ ਦਿੱਤੀ ਹੈ ਜੀ ਗਵਰਨਮੈਂਟ ਦੀ। ਅਸੀਂ ਇਲੈਕਸ਼ਨ ਡਿਊਟੀਆਂ ਅਸੀਂ ਦਿੱਤੀਆਂ ਨੇ, ਅਸੀਂ ਜਿਹੜੇ ਹੈ ਹੋਰ ਵੀ ਕਾਲਜ ਦੇ ਸਾਰੇ ਕੰਮ ਕੀਤੇ ਨੇ। ਸਟੇਟ ਲੈਵਲ ਤੇ ਅਸੀਂ ਨੋਡਲ ਅਫਸਰ ਹਾਂ ਹਰੇਕ ਚੀਜ਼ ਦੇ ਜੋ ਕਾਲਜ ਨਾਲ ਰਿਲੇਟਡ ਹੈ, ਯੂਨੀਵਰਸਿਟੀ ਨਾਲ ਰਿਲੇਟਡ ਹੈ, ਅਸੀਂ ਉਹਨਾਂ ਦੇ ਨੋਡਲ ਅਫਸਰ ਹਾਂ। ਅਸੀਂ ਹਰੇਕ ਸਰਕਾਰੀ ਗਤੀਵਿਧੀ ਦੇ ਵਿੱਚ ਹਾਂ। ਜੇ ਸਰਕਾਰ ਸਾਨੂੰ ਖਾਲੀ ਪੋਸਟਾਂ ਨੇ ਮੰਨਦੀ ਹੈ ਤੇ ਫਿਰ ਉਦੋਂ ਸਰਕਾਰ ਸਾਨੂੰ ਸਰਕਾਰੀ ਡਿਊਟੀਆਂ ਕਿਉਂ ਲਾਉਂਦੀ ਸੀ ਸਾਡੀਆਂ? ਜੇ ਅੱਜ ਅਸੀਂ ਖਾਲੀ ਪੋਸਟ ਤੇ ਹਾਂ ਤਾਂ ਤੇ ਸਰਕਾਰ ਅੱਗੇ ਸਾਡੀ ਇਹੀ ਮੰਗ ਹੈ ਜੀ, ਸਾਨੂੰ ਜਿਹੜੀ ਹੈ ਸਾਡੇ ਬਣਦੇ ਹੱਕ ਜਿਹੜੇ ਉਹ ਦਿੱਤੇ ਜਾਣ।
ਗੈਸਟ ਫੈਕਲਟੀ ਲੈਕਚਰਾਰ ਹਾਂ, ਜੋ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਲਗਭਗ ਪਿਛਲੇ ਪੱਚੀ ਸਾਲਾਂ ਤੋਂ ਕੰਮ ਕਰ ਰਹੇ ਹਾਂ, ਤੇ ਹੁਣ ਜਿਹੜੀ ਸਰਕਾਰ ਹੈ ਉਹ ਗਿਆਰਾਂ ਅਠਵੰਜਾ ਦੀ ਨਵੀਂ ਭਰਤੀ ਕਰ ਰਹੀ ਹੈ। ਇਹ ਭਰਤੀ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਕੱਢੀ ਗਈ ਸੀ, ਤੇ ਇਸ ਭਰਤੀ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਹੋਣ ਦੇ ਕਾਰਨ ਇਸ ਭਰਤੀ ਨੂੰ ਮਾਣਯੋਗ ਹਾਈ ਕੋਰਟ ਵੱਲੋਂ ਰੱਦ ਕਰ ਦਿੱਤਾ ਗਿਆ ਸੀ। ਪਰ ਦੁਬਾਰਾ ਫਿਰ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਭਰਤੀ ਨੂੰ ਡਬਲ ਬੈਚ ਵੱਲੋਂ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਸ ਨੂੰ ਦੁਬਾਰਾ ਜਿਹੜੀ ਹਰੀ ਝੰਡੀ ਦਿੱਤੀ ਗਈ ਹੈ। ਤੇ ਇਸ ਭਰਤੀ ਦੇ ਵਿੱਚ ਜਿਹੜੇ ਗਿਆਰਾਂ ਸੌ ਅਠਵੰਜਾ ਜਿਹੜੇ ਸਹਾਇਕ ਪ੍ਰੋਫੈਸਰ ਹੈ, ਉਹਨਾਂ ਨੂੰ ਰਾਤੋਂ ਰਾਤ ਜੁਆਇਨਿੰਗ ਕਰਵਾਈ ਗਈ ਹੈ। ਦੋ ਰਾਤਾਂ ਦੇ ਵਿੱਚ ਉਹਨਾਂ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਚੋਰਾਂ ਦੇ ਵਾਂਗੂ ਜਿਹੜਾ ਕਾਲਜਾਂ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਕਰਵਾਈ ਗਈ ਹੈ। ਤੇ ਇਹ ਜੁਆਇਨਿੰਗ ਜਿਹੜੀ ਕਰਵਾਈ ਜਾ ਰਹੀ ਹੈ, ਉਹ ਸਾਡੀਆਂ ਪੋਸਟਾਂ ਦੇ ਉੱਪਰ ਕਰਵਾਈ ਜਾ ਰਹੀ ਹੈ, ਜਿਹੜੇ ਕਿ ਅਸੀਂ ਪੱਚੀ ਸਾਲਾਂ ਤੋਂ ਕਾਲਜ ਸਾਂਭ ਰਹੇ ਹਾਂ। ਇਹਨਾਂ ਉਹਨਾਂ ਪੋਸਟਾਂ ਨੂੰ ਖਾਲੀ ਘੋਸ਼ਿਤ ਕਰਕੇ ਗਵਰਨਮੈਂਟ ਵੱਲੋਂ ਤੇ ਸਾਡੇ ਹੁਣ ਭਵਿੱਖ ਨਾਲ ਖਿਲਵਾੜ ਕੀਤਾ ਜਾ ਰਿਹਾ। ਸਾਨੂੰ ਕਿਹਾ ਜਾ ਰਿਹਾ ਵੀ ਤੁਸੀਂ ਹੁਣ ਬਾਹਰ ਹੋ। ਅਸੀਂ ਸਰਕਾਰ ਤੋਂ ਇਹ ਮੰਗ ਕਰਨਾ ਚਾਹੁੰਦੇ ਹਾਂ, ਅਸੀਂ ਆਪਦੇ ਹੱਕ ਮੰਗਣਾ ਚਾਹੁੰਦੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਹੱਕ ਦਿੱਤੇ ਜਾਣ, ਸਾਨੂੰ ਸਾਡੀ ਪੋਸਟ ਤੇ ਸੁਰੱਖਿਅਤ ਕੀਤਾ ਜਾਵੇ, ਸਾਨੂੰ ਪਰਮਾਨੈਂਟ ਕੀਤਾ ਜਾਵੇ, ਸਾਨੂੰ ਸਾਡੇ ਹੱਕ ਜਿਹੜੇ ਉਹ ਦਿੱਤੇ ਜਾਣ, ਨਾ ਕਿ ਸਾਡੇ ਹੱਕਾਂ ਦਾ ਘਾਣ ਕਰਕੇ ਸਾਨੂੰ ਇੱਥੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਭਗਵੰਤ ਮਾਨ ਸਰਕਾਰ ਕਹਿ ਰਹੀ ਆਮ ਆਦਮੀ ਪਾਰਟੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਤੁਸੀਂ ਬੈਨਰ ਵੀ ਲਗਾਏ ਹੋਏ ਪਝੱਤਰ ਸਾਲ ਤੋਂ ਪਹਿਲੀ ਵਾਰੀ ਸਰਕਾਰੀ ਨੌਕਰੀ ਖਤਮ ਹੋ ਗਈ।
ਪਝੱਤਰ ਸਾਲ ਦੇ ਵਿੱਚ ਪਹਿਲੀ ਵਾਰ ਹੋ ਰਿਹਾ। ਬਹੁਤ ਸਰਕਾਰਾਂ ਆਈਆਂ ਹੋਣਗੀਆਂ, ਸਰਕਾਰਾਂ ਵਿੱਚ ਲੱਖਾਂ ਕਮੀਆਂ ਰਹੀਆਂ ਹੋਣਗੀਆਂ, ਪਰ ਆਮ ਆਦਮੀ ਸਰਕਾਰ ਨੇ ਜਿਹੜਾ ਕਰ ਰਹੀ ਹੈ, ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਪਝੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਵੀ ਜਿਨ੍ਹਾਂ ਨੂੰ ਦਿੱਤੀਆਂ ਹੋਈਆਂ ਨੌਕਰੀਆਂ ਖੋਹ ਕੇ ਜਿਹੜੀਆਂ ਅਗਲਿਆਂ ਨੂੰ ਦਿੱਤੀਆਂ ਜਾ ਰਹੀਆਂ। ਇਹਨੂੰ ਅਸੀਂ ਰੁਜ਼ਗਾਰ ਨਹੀਂ ਕਵਾਂਗੇ, ਇਹਨੂੰ ਅਸੀਂ ਦਿੱਤੇ ਹੋਏ ਰੁਜ਼ਗਾਰ ਨੂੰ ਖੋਹਣ ਵਾ ਖੋਹ ਕੇ ਬੇਰੁਜ਼ਗਾਰ ਕਰਨਾ ਕਵਾਂਗੇ।
ਕਿੰਨੇ ਕੁ ਮੈਡਮ ਟੀਚਰ ਆ ਜਿਹੜੇ ਬੇਰੁਜ਼ਗਾਰ ਹੋ ਰਹੇ ਆ?
ਅੱਠ ਸੌ ਪੰਜਾਹ ਤੋਂ ਨੌ ਸੌ ਦੇ ਵਿੱਚ ਜਿਹੜੇ ਇਹ ਟੀਚਰ ਹੈਗੇ ਆ ਗੈਸਟ ਫੈਕਲਟੀ ਲੈਕਚਰਰ।
ਮੈਡਮ, ਕਾਲਜ ਦੇ ਬੱਚੇ ਤੁਹਾਡਾ ਸਾਥ ਦੇ ਰਹੇ ਆ। ਕਿੰਨੇ ਬੱਚੇ ਆ ਕਾਲਜ ਦੇ ਟੋਟਲ ਜਿਹੜੇ ਤੁਹਾਡੇ ਨਾਲ ਧਰਨੇ ਤੇ ਬੈਠੇ?
ਕਾਲਜ ਦਾ ਸਾਡਾ ਚਾਰ ਸੌ ਬੱਚਾ ਜੀ, ਜੋ ਸਾਡੇ ਹੱਕ ਦੇ ਵਿੱਚ ਸਾਡੇ ਨਾਲ ਆਵਾਜ਼ ਬੁਲੰਦ ਕਰ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਹੈ ਸਾਡੀ ਕੀ ਦੇਣ ਹੈ ਕਾਲਜ ਨੂੰ। ਇਹਨਾਂ ਨੂੰ ਪਤਾ ਹੈ ਵੀ ਅਸੀਂ ਉਹਨਾਂ ਸਮਿਆਂ ਦੇ ਵਿੱਚ ਕਾਲਜਾਂ ਨੂੰ ਸਾਂਭਿਆ ਜਦੋਂ ਕੋਈ ਵੀ ਰੈਗੂਲਰ ਟੀਚਰ ਕਾਲਜਾਂ ਦੇ ਵਿੱਚ ਹੈ ਨਹੀਂ ਸੀਗਾ।
ਕੀ ਤੁਸੀਂ ਹੁਣ ਹੋਰ ਕੋਈ ਜੋਬ ਭਰਨ ਦੇ ਯੋਗ ਹੋ?
ਨਹੀਂ ਜੀ, ਸਾਡੇ ਵਿੱਚੋਂ ਬਹੁਤ ਸਾਰੇ ਜਿਹੜੇ ਸਾਡੇ ਸਾਥੀ ਅਧਿਆਪਕ ਹੈ, ਉਹ ਤਾਂ ਲਗਭਗ ਰਿਟਾਇਰਮੈਂਟ ਦੇ ਨੇੜੇ ਨੇੜੇ ਪਹੁੰਚ ਚੁੱਕੇ ਆ, ਤੇ ਮੋਸਟਲੀ ਜਿਹੜੇ ਸੌ ਪਰਸੈਂਟ ਹੀ ਅਸੀਂ ਇਹੋ ਜਿਹੇ ਆ ਜਿਹੜੇ ਅਗਲੀਆਂ ਨੌਕਰੀਆਂ ਲੈਣ ਦੇ ਸਾਡੀ ਉਮਰ ਹੱਦ ਹੈ ਜਿਹੜੀ ਉਹ ਲੰਘ ਚੁੱਕੀ ਹੈ। ਹੁਣ ਅਸੀਂ ਕਿੱਧਰ ਜਾਈਏ? ਅਸੀਂ ਪੀ ਐਚ ਡੀਆਂ ਕੀਤੀਆਂ, ਅਸੀਂ ਨੈਟ ਕਲੀਅਰ, ਅਸੀਂ ਦੋ ਦੋ ਤਿੰਨ ਤਿੰਨ ਐਮ ਏ ਕਰੀ ਬੈਠੇ ਆ। ਇੰਨਾ ਜਿਹੜਾ ਐਜੂਕੇਸ਼ਨ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਸਾਨੂੰ ਜਿਹੜਾ ਮਤਲਬ ਇਹਨਾਂ ਪੋਸਟਾਂ ਦੇ ਹੱਕਦਾਰ ਨਹੀਂ ਸਮਝਿਆ ਜਾ ਰਿਹਾ ਤੇ ਸਾਡੇ ਹੱਕਾਂ ਦਾ ਘਾਣ ਕੀਤਾ ਜਾ ਰਿਹਾ।
ਮੈਡਮ, ਇਹ ਤੋਂ ਅੱਗੇ ਕੀ ਐਕਸ਼ਨ ਹੋਵੇਗਾ ਜਨਾਬ?
ਸਾਡਾ ਐਕਸ਼ਨ ਜਿਹੜਾ ਉਹ ਹੋਰ ਜ਼ਿਆਦਾ ਜਿਹੜਾ ਅਸੀਂ ਮਤਲਬ ਵੱਡੇ ਪੱਧਰ ਤੇ ਕਰਾਂਗੇ।
ਅੱਜ ਇੱਕ ਦਿਨ ਵਾਸਤੇ ਕੀਤਾ ਤੁਸੀਂ ਇੱਥੇ?
ਹਾਂਜੀ, ਅੱਜ ਸਾਡਾ ਇੱਕ ਦਿਨ ਦਾ ਜਿਹੜੀ ਧਰਨੇ ਦੀ ਕਾਲ ਹੈ ਸਾਡੀ, ਸਾਡਾ ਸੰਕੇਤਕ ਧਰਨਾ ਹੈ ਸਰਕਾਰ ਨੂੰ। ਅਸੀਂ ਜਿੱਥੋਂ ਤੱਕ ਹੋ ਸਕੇ ਆਪਦੇ ਹੱਕਾਂ ਦੇ ਲਈ ਲੜਾਂਗੇ, ਕਿਉਂਕਿ ਸਾਡੇ ਜਿਹੜੇ ਮਤਲਬ ਸਾਡੇ ਜਿਹੜੇ ਸਾਥੀ ਨੇ ਉਹਨਾਂ ਦੇ ਇਹੋ ਜਿਹੇ ਹਾਲਾਤਾਂ ਵਿੱਚ ਆ ਚੁੱਕੇ ਨੇ, ਡਿਪਰੈਸ਼ਨ ਵਿੱਚ ਆ ਚੁੱਕੇ ਨੇ ਵੀ ਹੁਣ ਕਿੱਧਰ ਜਾਈਏ। ਤੇ ਜੇ ਸਾਡੇ ਕਿਸੇ ਸਾਥੀ ਦਾ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਇਹਦੀ ਸਰਕਾਰ ਜ਼ਿੰਮੇਵਾਰ ਹੋਊ।